ਹੁਣ ਮੈਨੂੰ ਨਾ ਬਹੁਤ ਲੋਕਾਂ ਨੇ ਪੁੱਛਿਆ ਹੁਣ ਜਦੋਂ ਮੈਂ ਇੰਡੀਆ ਆਇਆ ਵੀ ਤੈਨੂੰ ਉੱਥੇ ਕੰਮ ਮਿਲ ਜੂਗਾ ਦੁਬਾਰੇ ਜਾ ਕੇ ਜਿੱਥੇ ਤੂੰ ਪਹਿਲਾਂ ਕੰਮ ਕਰਦਾ ਸੀ ਗੋਰੇ ਕੋਲੇ। ਤੇ ਮੈਂ ਬੜੀ ਹੈਰਾਨੀ ਹੋਈ ਮੈਨੂੰ ਸੋਚ ਕੇ, ਮੈਂ ਕਿਹਾ ਯਾਰ ਵੀ ਨਾ ਮਿਲਣ ਦਾ ਕੀ ਮਤਲਬ ਕੰਮ ਦਾ, ਹੈ ਨਾ। ਪਰ ਫਿਰ ਮੇਰੇ ਬਾਅਦ 'ਚ ਹੌਲੀ ਹੌਲੀ ਧਿਆਨ 'ਚ ਆਈ ਗੱਲ, ਮੈਂ ਕਿਹਾ ਵੀ ਜ਼ਿਆਦਾਤਰ ਜਵਾਕਾਂ ਕੋਲੇ ਉੱਥੇ ਸਕਿੱਲ ਨਹੀਂ ਹੁੰਦਾ, ਹੈ ਨਾ। ਕੋਈ ਸਿਕਿਉਰਿਟੀ ਕਰਦਾ, ਕੋਈ ਕੋਈ ਕੰਮ ਕਰਦਾ, ਹੈ ਨਾ, ਕੋਈ ਪੀਜ਼ਾ ਸਟੋਰ 'ਤੇ ਲੱਗਿਆ ਹੁੰਦਾ, ਕਿਉਂਕਿ ਇਹ ਨੋਰਮਲ ਕੰਮ ਨੇ, ਇਹੋ ਜਿਹੇ ਕੰਮ ਸਿਖਾਏ ਵੀ ਛੇਤੀ ਜਾ ਸਕਦੇ ਨੇ ਅਤੇ ਕਰਨੇ ਵੀ ਬਹੁਤ ਸੁਖਾਲੇ ਨੇ। ਹੁਣ ਦੇਖੋ ਇਹੋ ਜਿਹੇ ਕੰਮਾਂ ਦੀ ਬਹੁਤ ਵੈਲਿਊ ਹੈ ਨਾ। ਦੇਖੋ ਜਿਹੜਾ ਬੰਦਾ ਇੰਨਾ ਸਕਿੱਲ ਵਾਲਾ ਹੋਵੇ, ਜਿਹਨੂੰ ਇੰਨਾ ਇੱਦਾਂ ਬੰਦਾ ਬੰਦੇ ਦੇ ਮਾਇੰਡ 'ਚ ਆਈਡੀਆਜ਼ ਹੋਣ, ਬੰਦਾ ਇੰਨਾ ਵਧੀਆ ਨਾ ਦਿਮਾਗ ਵਰਤ ਕੇ ਕੰਮਾਂ ਨੂੰ ਕਰਦਾ, ਇਹੋ ਜਿਹੇ ਬੰਦੇ ਨੂੰ ਬਾਹਰਲੇ ਮੁਲਕਾਂ 'ਚ ਗੋਰੇ ਤਾਂ ਜਮਾਂ ਹੀ ਨਹੀਂ ਛੱਡਦੇ। ਸੋ ਦੋਸਤੋ ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਚੌ ਪਹੁੰਚ ਚੁੱਕੇ ਸ਼ਾਪ 'ਤੇ ਤੇ ਹੁਣ ਆਪਾਂ ਨੂੰ ਕਾਹਲੀ ਹੈ ਥੋੜ੍ਹੀ ਜਿਹੀ, ਦਸ ਵਜੇ ਤੋਂ ਪਹਿਲਾਂ ਪਹਿਲਾਂ ਹਾਂ ਪੀਸ ਰੈਡੀ ਕਰਕੇ ਐਜ ਟੇਪ ਲਾ ਕੇ ਦੇਣੇ ਨੇ, ਤਾਂ ਚਲੋ ਪਹਿਲਾਂ ਇਹ ਵੱਢਦੇ ਹਾਂ। ਹੁਣ ਆਪਾਂ ਇਹਨੂੰ ਵੈਕਿਊਮ ਨੂੰ ਕਲੀਨ ਕਰਦੇ ਹਾਂ, ਬੰਦੇ ਦਾ ਮੂੰਹ ਸਿਰ ਇੱਕ ਹੋ ਜਾਂਦਾ ਇਹਨੂੰ ਸਾਫ਼ ਸਫਾਈ ਕਰਨ ਲੱਗੇ। ਤੇ ਹੁਣ ਆਪਾਂ ਕੱਟਦੇ ਹਾਂ ਦਰਾਜ ਟੋਰਾਂਟੋ ਵਾਲੀ ਜੋਬ ਵਾਸਤੇ। ਸ਼ੈਂਕ ਦੇ ਦਰਾਜ ਨੇ ਇਹ, ਵੈਂਟੀ ਦੇ ਸ਼ੈਂਕ ਦੇ ਜਿਹੜਾ ਪੈਪਾਂ ਆਉਂਦੀਆਂ ਨੇ ਉਹਦੇ ਕਰਕੇ ਦਰਾਜ ਫਿਰ ਦਿੱਕਤ ਕਰਨਗੇ, ਇਸ ਕਰਕੇ ਆਪਾਂ ਇਹਨਾਂ ਨੂੰ you type ਕੱਟਾਂਗੇ। ਸਾਈਜ਼ ਆਪਣਾ ਪੇਪਰ 'ਤੇ ਲਿਖਿਆ ਹੋਇਆ। ਆਹ ਸਾਈਜ਼ ਨੇ ਜਿਹੜੇ ਆਪਾਂ ਨੇ ਕੱਟਣੇ ਨੇ। ਖੱਬੇ ਪਾਸੇ ਵਾਲੇ ਦੋਨੋਂ ਦਰਾਜ ਆਪਾਂ ਨੇ ਇੱਧਰੋਂ ਦਸ ਇੰਚ, ਇੱਧਰੋਂ ਸਤਾਰਾਂ ਇੰਚ ਕੱਟਣੇ ਨੇ ਅਤੇ ਇੱਥੋਂ ਫਰੰਟ ਤੋਂ ਨੌ ਇੰਚ ਰੱਖਣੇ ਨੇ। ਆਹ ਦੇਖੋ ਨੌ ਇੰਚ ਲਿਖਿਆ। ਅਤੇ ਆਹ ਸੱਜੇ ਪਾਸੇ ਵਾਲੇ ਦੋਨੇ ਦਰਾਜ ਇੱਧਰੋਂ ਸਤਾਰਾਂ ਇੰਚ, ਇੱਧਰੋਂ ਛੇ ਇੰਚ। ਤਾਂ ਚਲੋ ਆਪਾਂ ਇਹਨਾਂ ਨੂੰ ਕੱਟਦੇ ਹਾਂ ਪਹਿਲਾਂ।
ਹੁਣ ਆਪਾਂ ਬਈ ਬਣਾਉਣ ਲੱਗੇ ਹਾਂ ਚਿਮਨੀ ਦਾ ਹੁੱਡ, ਵਾਈਟ ਓਕ ਦੇ ਬਣਾਉਣਾ, ਉਹ ਵੀ ਪਾਲਿਸ਼ ਕਰਾਉਣਾ, ਤੁਹਾਨੂੰ ਮੈਂ ਦਿਖਾਉਣਾ ਐਵੇਂ ਦਾ ਬਣਾਉਣਾ ਕੁਛ। ਦੇਖੋ, ਤੁਹਾਨੂੰ ਮੈਂ ਓਰੀਜਨਲ ਡਰਾਇੰਗ ਦਿਖਾਉਣਾ ਇਹਦੀ। ਐਵੇਂ ਬਣਾਉਣਾ ਹੁੱਡ, ਇਹ ਰੈਡੀ ਕਰਕੇ ਫਿਰ ਉਹ ਤੋਂ ਬਾਅਦ ਇਹਦੇ ਆਲੇ ਦੁਆਲੇ ਆ ਮੋਲਡਿੰਗ ਲਾਉਣੀ ਆ ਇਸ ਹਿਸਾਬ ਦੀ। ਤਾਂ ਚਲੋ ਆਪਾਂ ਇਹਦਾ ਮਾਲ ਵੱਢਦੇ ਹਾਂ ਤੇ ਇਹਦੇ ਕਲਮਾਂ ਕੁਲਮਾਂ ਲਾਉਂਦੇ ਹਾਂ ਸਾਰੀਆਂ, ਮਾਈਟਰ ਕਰਦੇ ਹਾਂ ਉਹਦੇ। ਪੀਸ ਆਪਾਂ ਨੇ ਵੱਢ ਲਏ ਜੀ, ਦੇਖੋ ਕਲਮਾਂ ਵਗੈਰਾ ਲਾਤੀਆਂ। ਤਾਂ ਚਲੋ ਹੁਣ ਆਪਾਂ ਨੂੰ ਗਲੂ ਲਾ ਕੇ ਜੋੜਦੇ ਹਾਂ ਹੁੱਡ ਨੂੰ। ਹੁੱਡ ਵੀ ਰੈਡੀ ਕਰਤਾ ਜੀ ਆਪਾਂ, ਦੇਖੋ ਰੇਸ਼ੇ ਨਾਲ ਰੇਸ਼ੇ ਮਿਲਾਤੇ। ਤੇ ਇਧਰੋਂ ਬੈਕ ਤੋਂ ਇਹ ਤੁਸੀਂ ਦੇਖ ਸਕਦੇ ਹੋ ਐਵੇਂ ਦਾ ਲੱਗਦਾ। ਮਜ਼ਬੂਤੀ ਦੇਣ ਵਾਸਤੇ ਇਹਦੇ ਵਿੱਚ ਆਪਾਂ ਨੇ ਪੀਸ ਲਾਤੇ ਗਲੂ ਲਾ ਕੇ ਤੇ ਉੱਪਰੋਂ ਕਵਰ ਕਰਤਾ ਛੱਤ ਤੋਂ। ਬਾਕੀ ਆਹ ਦਰਾਜ ਦੇਖ ਲਓ, ਆਹ ਕੱਟੇ ਸੀ ਆਪਾਂ ਨੇ। ਇਹ ਵੀ ਹੁਣ ਆਪਾਂ ਜਾਵਾਂਗੇ ਜਿਸ ਦਿਨ ਹੁਣ ਟੋਰਾਂਟੋ, ਸ਼ਾਇਦ ਕੱਲ੍ਹ ਜਾਂ ਪਰਸੋਂ ਨੂੰ ਜਾਈਏ। ਮਟੀਰੀਅਲ ਆਇਆ ਪਿਆ ਵੈਸੇ, ਉਹ ਪਿਆ ਗਾ, ਲਾਹਿਆ ਸੀ ਅੱਜ, ਉਹ ਟੇਬਲ 'ਤੇ ਪਿਆ ਗਾ। ਤੇ ਉਹ ਲਿਜਾ ਕੇ ਨਾਲ ਤੇ ਇਹ ਵੀ ਇੰਸਟਾਲ ਕਰ ਆਵਾਂਗੇ। ਬਾਕੀ ਥੋੜ੍ਹਾ ਜਿਹਾ ਕੰਮ ਹੋਰ ਰਹਿ ਜਾਊਗਾ, ਉਹ ਹਜੇ ਪੇਂਟਰ ਨੂੰ ਦਿੱਤਾ ਹੋਇਆ ਪੇਂਟ ਕਰਨਾ, ਉਹ ਕਹਿੰਦਾ ਚਾਰ ਹਫ਼ਤੇ ਲੱਗਣੇ, ਮਹੀਨਾ ਲੱਗੂ ਪੂਰਾ, ਪੇਂਟਰ ਕੋਲ ਇੰਨਾ ਕੰਮ ਹੈ ਦੇਖ ਲਓ। ਤੇ ਉਹ ਆਊਗਾ ਫਿਰ ਆਪਾਂ ਉਹ ਫਿੱਟ ਕਰਨ ਜਾਵਾਂਗੇ। ਬਾਕੀ ਪਰਨਾ ਬਾਹਲਾ ਢਿੱਲਾ ਹੋਇਆ ਪਿਆ, ਮੂੰਹ ਮੱਥਾ ਇੱਕੋ ਹੋਇਆ ਪਿਆ। ਮੂੰਹ ਹੱਥ ਧੋ ਕੇ ਫਿਰ ਤੁਹਾਡੇ ਨਾਲ ਗੱਲ ਕਰਦਾ। ਹੁਣੀ ਮੈਂ ਵਲੌਗ ਐਡਿਟ ਕਰਕੇ ਆਇਆ ਘਰੇ, ਜਿਹੜਾ ਹੁਣ ਮੈਂ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ। ਤੇ ਮੈਂ ਦੇਖਿਆ ਵੀ ਨਾ ਉਹਦਾ ਕਲਿੱਪ ਸੀ ਜਿਹੜਾ ਲਾਸਟ ਵਾਲੀ ਐਂਡਿੰਗ ਕਲਿੱਪ ਸੀ, ਉਹ ਮੈंने ਰਿਕਾਰਡ ਹੀ ਨਹੀਂ ਕੀਤਾ। ਤੇ ਹੁਣ ਮੈਂ ਇਸ ਟਾਈਮ ਇੰਡੀਆ ਆਇਆ ਹੋਇਆ ਸੀਗਾ, ਤਾਂ ਮੈਂ ਕਿਹਾ ਚਲੋ ਕਿਉਂ ਨਾ ਵੀ ਆਪਾਂ ਇੱਥੇ ਕਲਿੱਪ ਰਿਕਾਰਡ ਕਰੀਏ। ਮੈਂ ਆਪਦੇ ਆੜੀ ਕੋਲੇ ਆਇਆ ਹੋਇਆ ਸੀ। ਹੁਣ ਮੈਨੂੰ ਨਾ ਬਹੁਤ ਲੋਕਾਂ ਨੇ ਪੁੱਛਿਆ ਹੁਣ ਜਦੋਂ ਮੈਂ ਇੰਡੀਆ ਆਇਆ ਵੀ ਤੈਨੂੰ ਉੱਥੇ ਕੰਮ ਮਿਲ ਜੂਗਾ ਦੁਬਾਰੇ ਜਾ ਕੇ ਜਿੱਥੇ ਤੂੰ ਪਹਿਲਾਂ ਕੰਮ ਕਰਦਾ ਸੀ ਗੋਰੇ ਕੋਲੇ। ਤੇ ਮੈਂ ਬੜੀ ਹੈਰਾਨੀ ਹੋਈ ਮੈਨੂੰ ਸੋਚ ਕੇ, ਮੈਂ ਕਿਹਾ ਯਾਰ ਵੀ ਨਾ ਮਿਲਣ ਦਾ ਕੀ ਮਤਲਬ ਕੰਮ ਦਾ।
ਹੈ ਨਾ। ਪਰ ਫਿਰ ਮੇਰੇ ਬਾਅਦ 'ਚ ਹੌਲੀ ਹੌਲੀ ਧਿਆਨ 'ਚ ਆਈ ਗੱਲ, ਮੈਂ ਕਿਹਾ ਵੀ ਜ਼ਿਆਦਾਤਰ ਜਵਾਕਾਂ ਕੋਲ ਇੱਥੇ ਸਕਿੱਲ ਨਹੀਂ ਹੁੰਦਾ, ਹੈ ਨਾ। ਕੋਈ ਸਿਕਿਉਰਟੀਆਂ ਕਰਦਾ, ਕੋਈ ਕੋਈ ਕੰਮ ਕਰਦਾ, ਹੈ ਨਾ, ਕੋਈ ਪੀਜ਼ਾ ਸਟੋਰ 'ਤੇ ਲੱਗਿਆ ਹੁੰਦਾ, ਕਿਉਂਕਿ ਇਹ ਨੋਰਮਲ ਕੰਮ ਨੇ। ਇਹੋ ਜਿਹੇ ਕੰਮ ਸਿਖਾਏ ਵੀ ਛੇਤੀ ਜਾ ਸਕਦੇ ਨੇ ਅਤੇ ਕਰਨੇ ਵੀ ਬਹੁਤ ਸੁਖਾਲੇ ਨੇ। ਹਾਲਾਂਕਿ ਪੀਜ਼ਾ ਬਣਾਉਣਾ ਵੀ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਸੁਖਾਲਾ ਵੀ, ਉਹਦੇ ਵਿੱਚ ਵੀ ਹਰ ਇੱਕ ਚੀਜ਼ ਕੁਆਂਟਿਟੀ ਨਾਲ ਪੈਂਦੀ, ਉਹ ਵੀ ਚੀਜ਼ ਕਿਸੇ ਨੂੰ ਸਿਖਾਉਣੀ ਪੈਂਦੀ ਹੈ। ਪਰ ਮੇਰੇ ਮੁਤਾਬਕ ਉਹ ਚੀਜ਼ ਹੈਗੀ ਵੀ ਜਿਹੜੀ ਡੇਲੀ ਰੂਟੀਨ 'ਚ ਇੱਕੋ ਹੀ ਤਰ੍ਹਾਂ ਦੀ ਚੀਜ਼ ਬਣਦੀ ਹੈ, ਵੀ ਉਹਦੇ ਵਿੱਚ ਸਿਰਫ ਇੰਗਰੀਡੀਐਂਟ ਹੁੰਦੇ ਨੇ, ਬੰਦਾ ਪਾ ਲੈਂਦਾ ਅਤੇ ਉਹ ਚੀਜ਼ ਬਣ ਜਾਂਦੀ ਹੈ। ਪਰ ਜਿਹੜੇ ਆ ਸਕਿੱਲ ਵਾਲੇ ਕੰਮ ਹੁੰਦੇ ਨੇ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੰਮ ਹੁੰਦੇ ਨੇ, ਕਦੇ ਕੋਈ ਕੰਮ ਆ ਗਿਆ, ਕਦੇ ਕੋਈ ਕੰਮ ਆ ਗਿਆ। ਹਰੇਕ ਵਾਰ ਦਿਮਾਗ ਬੰਦੇ ਦਾ ਨਵਾਂ ਯੂਜ਼ ਹੁੰਦਾ, ਹਰੇਕ ਵਾਰ ਨਵਾਂ ਆਈਡੀਆ ਹੁੰਦਾ। ਕੋਈ ਬੰਦਾ ਕੰਮ ਕਰਾਉਣ ਆਉਂਦਾ ਵੀ ਆਪਣੇ ਆਹ ਚੀਜ਼ ਇੱਦਾਂ ਬਣਾਉਣੀ ਆ, ਲੋਕੇਸ਼ਨ ਅੱਡ ਹੁੰਦੀ ਹੈ। ਹੁਣ ਜਿਵੇਂ ਹੁਣ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦਿਖਾਉਣਾ, ਮੇਰਾ ਆੜੀ ਕੰਮ ਕਰ ਰਿਹਾ। ਹੁਣ ਜਿਵੇਂ ਆਹ ਦੇਖੋ, ਇਹ ਨਾ ਇਹਦੇ ਹੁੱਕ ਲਾ ਰਿਹਾ ਉਹਦੇ ਵਾਲੀ, ਕੀ ਕਹਿੰਦੇ ਨੇ, ਆਹ ਖੇਤਾਂ ਵਾਲੀ ਟਰਾਲੀ ਵਾਸਤੇ ਮੋਟਰਸਾਈਕਲ ਦੇ ਮਗਰ। ਹੁਣ ਅਗਲੇ ਨੇ ਆ ਕੇ ਉਹਨੂੰ ਕਹਿ ਤਾ ਵੀ ਸਾਨੂੰ ਆਹ ਬਣਾ ਕੇ ਦੇ, ਤਾਂ ਹੁਣ ਇਹ ਉਸ ਹਿਸਾਬ ਨਾਲ ਇਹ ਮੋਟਰਸਾਈਕਲ ਵੀ ਹੋਰ ਹੈ ਮਹਿੰਦਰ ਵਾਲਿਆਂ ਦਾ ਹੈਗਾ, ਹੈ ਨਾ, ਕੋਈ ਸਪਲੈਂਡਰ 'ਤੇ ਅੱਗ ਲਵਾਉਂਦਾ, ਹਰ ਇੱਕ 'ਤੇ ਅਲੱਗ-ਅਲੱਗ ਸਾਈਜ਼ ਹੁੰਦਾ, ਅਲੱਗ-ਅਲੱਗ ਡਿਜ਼ਾਈਨ ਹੁੰਦਾ। ਅਤੇ ਹੁਣ ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਦੇਖੋ ਹੁਣ ਤੁਹਾਨੂੰ ਇਹਨੇ ਪੱਤੀਆਂ ਲਾਈਆਂ ਨੇ ਇਹਦੇ ਉੱਤੇ, ਠੀਕ ਹੈ। ਪੱਤੀਆਂ ਦਾ ਤੁਹਾਨੂੰ ਪਤਾ ਲੱਗਦਾ ਜਮਾਂ ਵੀ ਬੰਦੇ ਨੇ ਪੱਤੀਆਂ ਲਾਈਆਂ ਨੇ। ਸਿਰਫ ਆਹ ਇੱਕ ਪੱਤੀ ਬਾਹਰ ਕੱਢੀ ਹੈ, ਇਹ ਵੀ ਬਾਹਰ ਨਿਕਲਦੀ ਹੈਗੀ ਇੱਥੋਂ। ਹੁਣ ਮੈਂ ਤੁਹਾਨੂੰ ਦਿਖਾਉਣਾ, ਨੇ ਪਿੱਛੋਂ ਦੀ ਉਹ ਪਾਇਆ, ਇਹਦੇ ਪਿੰਨ ਪਾਈ ਹੈ, ਪਿੰਨ ਪਾਊਗਾ ਹਜੇ ਉੱਦਾਂ ਇਹਨੇ। ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਇਹਨੇ ਪੱਤੀਆਂ ਸਾਰੀਆਂ ਇਹਦੇ ਅੰਡਰ ਦੀ ਕੀਤੀਆਂ ਨੇ। ਮੋਟਰਸਾਈਕਲ ਕੱਲ੍ਹ ਨੂੰ ਯਾਨੀ ਕਿ ਕਿਸੇ ਨੇ ਰਿਸ਼ਤੇਦਾਰੀ 'ਚ ਵੀ ਲੈ ਕੇ ਜਾਣਾ, ਬੰਦਾ ਲੈ ਕੇ ਜਾ ਸਕਦਾ। ਹੁਣ ਦੇਖੋ ਇਹੋ ਜਿਹੇ ਕੰਮਾਂ ਦੀ ਬਹੁਤ ਵੈਲਿਊ ਹੈ ਨਾ। ਦੇਖੋ ਜਿਹੜਾ ਬੰਦਾ ਇੰਨਾ ਸਕਿੱਲ ਵਾਲਾ ਹੋਵੇ, ਜਿਹਨੂੰ ਇੰਨਾ ਇੱਦਾਂ ਬੰਦਾ ਬੰਦੇ ਦੇ ਮਾਇੰਡ 'ਚ ਆਈਡੀਆਜ਼ ਹੋਣ, ਬੰਦਾ ਇੰਨਾ ਵਧੀਆ ਨਾ ਦਿਮਾਗ ਵਰਤ ਕੇ ਕੰਮਾਂ ਨੂੰ ਕਰਦਾ, ਇਹੋ ਜਿਹੇ ਬੰਦੇ ਨੂੰ ਬਾਹਰਲੇ ਮੁਲਕਾਂ 'ਚ ਗੋਰੇ ਤਾਂ ਜਮਾਂ ਹੀ ਨਹੀਂ ਛੱਡਦੇ। ਉਹ ਹਮੇਸ਼ਾ ਉਹ ਬੰਦੇ ਨੂੰ, ਮਤਲਬ ਹੁਣ ਮੈਂ ਆਇਆ ਸੀਗਾ, ਮੈਨੂੰ ਗੋਰੇ ਨੇ ਸਪੈਸ਼ਲ ਪੁੱਛਿਆ, ਕਹਿੰਦਾ ਵੀ ਕਿੰਨੇ ਟਾਈਮ ਵਾਸਤੇ ਜਾ ਰਿਹਾ? ਮੈਂ ਕਿਹਾ ਵੀ ਡੇਢ ਕੁ ਮਹੀਨੇ, ਦੋ ਮਹੀਨੇ ਵਾਸਤੇ ਜਾ ਰਿਹਾ। ਫਿਰ ਮੈਨੂੰ ਇਹ ਨਾ ਹੈਰਾਨ ਹੋਇਆ, ਕਹਿੰਦਾ ਕਹਿੰਦਾ ਯਾਰ ਤੁਹਾਡੇ ਵਾਲੇ ਬੰਦੇ ਤਾਂ ਕਹਿੰਦਾ ਵੀ ਘੱਟੋ ਘੱਟ ਤਿੰਨ ਚਾਰ ਮਹੀਨਿਆਂ ਦੀ ਛੁੱਟੀ ਜਾਂਦੇ ਨੇ। ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਬਾਹਲਾ ਉੱਥੇ ਕੀ ਕਰਨਾ, ਮੈਂ ਕਿਹਾ ਜਿਹੜੇ ਕੰਮ ਆਏ ਆਪਾਂ ਉਹ ਕੰਮ ਕਰੀਏ ਅਤੇ ਅੱਗੇ ਵਧੀਆ ਜ਼ਿੰਦਗੀ 'ਚ। ਅਤੇ ਉਹ ਵੀ ਗੋਰਾ ਵੀ ਸਾਡੇ ਵਾਲਾ ਇਹੋ ਜਿਹਾ ਹੀ ਆ, ਉਹ ਵੀ ਬਾਹਲਾ ਛੁੱਟੀਆਂ ਮਾਰਦਾ ਨਹੀਂ ਗਾ, ਉਹ ਵੀ ਹਮੇਸ਼ਾ ਕੰਮ 'ਚ ਹੀ ਰਹਿੰਦਾ। ਆਪਣਾ ਮਿੱਤਰ ਆ, ਦੇਖ ਲਓ ਮਗਰ, ਅਤੇ ਇਹ ਕੰਮ ਕਰ ਰਿਹਾ। ਮਤਲਬ ਵੀ ਹੁਣ ਦੇਖੋ ਸਕਿੱਲ ਵਾਲੇ ਬੰਦੇ ਦੀ ਇਸ ਕਦਰ ਤੱਕ ਵੈਲਿਊ ਹੁੰਦੀ ਹੈ। ਹੁਣ ਜੇ ਕੋਈ ਸਿਕਿਉਰਿਟੀ ਵਾਲਾ ਮੰਨ ਲਓ ਕੋਈ ਇੰਡੀਆ ਆ ਗਿਆ ਉੱਥੇ ਛੁੱਟੀ ਕਰਕੇ, ਮੁੰਡਾ ਇੰਡੀਆ ਆ ਗਿਆ, ਸਿਕਿਉਰਿਟੀ ਵਾਲਾ ਉਹਨਾਂ ਨੇ ਕੋਈ ਹੋਰ ਹਾਇਰ ਕਰ ਲੈਣਾ। ਇੱਥੇ ਇੰਨੇ ਸਟੂਡੈਂਟ ਆਉਂਦੇ ਨੇ, ਇੰਨੇ ਵਿਹਲੇ ਫਿਰਦੇ ਨੇ, ਅਗਲਾ ਕਹਿੰਦਾ ਜੈਕਟ ਪਾ ਕੇ ਖੜਾਉਣਾ ਹੀ ਹੈ, ਠੀਕ ਹੈ, ਮਾੜਾ ਜਿਹਾ ਦੱਸ ਲੈਂਦੇ ਰੂਲ ਵਗੈਰਾ ਦੱਸਣ ਨੂੰ। ਸੋ ਇਸੇ ਕਰਕੇ ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਵੀ ਸਕਿੱਲ ਲਵੋ ਕੋਈ ਹੱਥ 'ਚ ਤੁਹਾਡਾ। ਬਾਕੀ ਇਹੋ ਜਿਹੀ ਗੱਲ ਨਹੀਂ, ਸਕਿੱਲ ਵਾਲੇ ਬੰਦੇ ਵੀ ਬਥੇਰੇ ਵਿਹਲੇ ਫਿਰਦੇ ਨੇ। ਮੈਂ ਤੁਹਾਨੂੰ ਇਨ ਫਿਊਚਰ ਐਗਜ਼ਾਮਪਲਾਂ ਦਊਂ ਬੰਦਿਆਂ ਦੀਆਂ।
ਅਤੇ ਬਾਕੀ ਸਕਿੱਲ ਲਵੋ ਸਭ ਤੋਂ ਪਹਿਲੀ ਗੱਲ ਤਾਂ ਹੱਥ 'ਚ, ਫਿਰ ਉਸ ਤੋਂ ਬਾਅਦ 'ਚ ਤੁਸੀਂ ਆਪਦਾ ਕੰਮ ਵਧੀਆ ਕਰੋ, ਤੁਹਾਡਾ ਕੰਮ ਟੋਪ ਨੋਚ ਹੋਣਾ ਚਾਹੀਦਾ। ਜਿਵੇਂ ਹੁਣ ਤੁਹਾਨੂੰ ਆਹ ਦਿਖਾਇਆ ਮੁੰਡੇ ਨੇ ਕੰਮ ਕੀਤਾ। ਅਤੇ ਇੰਡੀਆ ਦੇ ਵਿੱਚ ਕਿਸੇ ਨੇ ਵੀ ਟਰੈਕਟਰਾਂ ਦਾ ਫਰਸ਼ ਲਵਾਉਣਾ ਹੋਵੇ, ਹਲ ਲੈਣੇ ਹੋਣ, ਡੱਬੇ ਲੈਣੇ ਹੋਣ, ਉਹਦੇ ਵਾਲੇ ਬੈਟਰੀ ਦਾ ਕਵਰ ਬਹੁਤ ਸੋਹਣੇ ਬਣਾਉਂਦਾ ਹੈ, ਆਪ ਹੈਂਡਮੇਡ ਬਣਾਉਂਦਾ। ਜਮੀ ਜਦੋਂ ਪੇਂਟ ਕਰ ਦਿੰਦਾ ਨਾ, ਇੱਦਾਂ ਲੱਗਦਾ ਜਿਵੇਂ ਪਲਾਸਟਿਕ ਦਾ ਹੁੰਦਾ। ਬਹੁਤ ਹੀ ਬਹੁਤ ਘੈਂਟ ਕੰਮ ਕਰਦਾ ਇਹ। ਅਤੇ ਹੋਰ ਹੁੱਕਾਂ ਲਵਾਉਣੀਆਂ ਹੋਣ ਤੁਸੀਂ, ਮੱਡ ਗਾਰਡ ਲਵਾਉਣੇ ਹੋਣ ਟਰੈਕਟਰਾਂ ਦੇ, ਕੋਈ ਵੀ ਕੰਮ ਕਰਾਉਣਾ ਹੋਵੇ, ਆਪਣਾ ਮਿੱਤਰ ਹੈ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਵੀਡੀਓ ਦੇ ਵਿੱਚ ਵੀ ਲਾ ਦੂੰਗਾ। ਇੰਸਟਾਗ੍ਰਾਮ ਦਾ ਲਿੰਕ ਇਹਨਾਂ ਦੀ I D ਦਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਜਾ ਕੇ ਜ਼ਰੂਰ ਚੈੱਕ ਕਰਿਓ ਇੰਸਟਾਗ੍ਰਾਮ 'ਤੇ। ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।